ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ। ਸੋ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵਾਲੇ ਵਲੌਗ ਦੇ ਵਿੱਚ, ਜਿਹੜਾ ਕਿ ਆਪਣਾ ਸ਼ਾਪਿੰਗ ਵਲੌਗ ਸੀ, ਉਹਦੇ ਵਿੱਚ ਮੈਂ ਤੁਹਾਨੂੰ ਇਨਫੋਰਮ ਕੀਤਾ ਸੀ ਕਿ ਆਪਣੇ ਘਰੇ ਹੈਗਾ ਜੀ ਇੱਕ ਮੈਰਿਜ ਫੰਕਸ਼ਨ। ਸੋ ਮੈਰਿਜ ਤੋਂ ਪਹਿਲਾਂ ਜਿਵੇਂ ਕਿ ਆਪਣੇ ਇੱਕ ਸ਼ਗਨ ਹੁੰਦਾ, ਸ਼ਗਨ ਦੀ ਰਸਮ ਜਾਂ ਰਿੰਗ ਸੈਰਮਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਾਂ ਆਪਾਂ ਉਹਦੀ ਰਸਮ ਕਰਨ ਵਾਸਤੇ ਅੱਜ ਰਵਾਨਾ ਹੋਏ ਸੀਗੇ। ਮਤਲਬ ਕਿ ਆਪਣੀ ਪੂਰੀ ਫੈਮਿਲੀ, ਜਿਵੇਂ ਕਿ ਆਪਣੇ ਚਾਚਾ ਜੀ ਹਰੇ, ਆਪਾਂ ਆਪਣੀ ਫੈਮਿਲੀ ਪਲੱਸ ਆਪਣੇ ਨਾਲ ਮਤਲਬ ਕਿ ਸਿਸਟਰ ਹਰੇ ਸਾਰੇ ਚੱਲੇ ਸੀਗੇ ਬੱਚਿਆਂ ਨੂੰ ਰੈਡੀ ਕਰਕੇ। ਮਾਰਨਿੰਗ I think so ਆਪਾਂ 8, 7:30, 8 ਵਜੇ ਨਿਕਲ ਗਏ ਸੀਗੇ, because ਸਰਦੀਆਂ ਦਾ ਮੌਸਮ ਸੀ। ਐਜ਼ you can see, ਮਤਲਬ ਧੁੰਦ ਇੰਨੀ ਜ਼ਿਆਦਾ ਪੈ ਰਹੀ ਆ ਤੇ ਵੀਡੀਓ ਦੇ ਵਿੱਚ ਥੋੜ੍ਹਾ ਕਲੀਅਰ ਆ ਰਿਹਾ, ਬਟ ਉਦੋਂ ਰਸਤਾ ਦੇਖਣਾ ਥੋੜ੍ਹਾ ਜਿਹਾ ਇੰਪੋਸੀਬਲ ਹੋ ਰਿਹਾ ਸੀਗਾ। ਸੋ ਆਪਾਂ ਗੱਲਾਂ ਬਾਤਾਂ ਕਰਦੇ ਹੋਏ ਆਪਾਂ ਨੇ ਐਂਟਰ ਕਰ ਲਿਆ ਆਪਣੀ ਸਿਟੀ ਫਰੀਦਕੋਟ ਦੇ ਵਿੱਚ। ਸੋ ਇਹ ਸਾਡਾ ਮੈਰਿਜ ਫੰਕਸ਼ਨ ਬਿਲਕੁਲ ਘਰ ਦਾ ਫੰਕਸ਼ਨ ਆ। ਸੋ ਮੇਰੇ ਨਾਲ ਬਣੇ ਰਹੋ, ਜਿੱਦਾਂ ਕਿ ਸ਼ਾਪਿੰਗ ਵਲੌਗ ਤੋਂ ਲੈ ਕੇ then ring ceremony and last ਜਿਵੇਂ ਮੈਰਿਜ ਤੱਕ ਮੈਂ ਤੁਹਾਨੂੰ ਸਾਰਾ ਸ਼ੇਅਰ ਕਰੂੰਗੀ। ਪਲੀਜ਼ ਤੁਸੀਂ ਜਿਹੜੇ ਵਲੌਗਸ ਆ ਉਹਨਾਂ ਨੂੰ ਆ ਕੇ ਚੈੱਕ ਆਊਟ ਕਰ ਲਿਆ ਜੀ। ਸੋ ਇੱਥੇ ਗੁੜੀਆ ਤੁਹਾਨੂੰ ਸਾਰਿਆਂ ਨੂੰ ਹੈਲੋ ਬੋਲ ਰਹੀ ਸੀ ਐਂਡ ਕਹਿ ਰਹੀ ਸੀ, "Subscribe my channel and share and support my channel." And ਉਸ ਤੋਂ ਬਾਅਦ ਆਪਾਂ ਨੇ ਇੱਥੇ ਖੜ੍ਹੇ ਹੋ ਕੇ ਥੋੜ੍ਹਾ ਟਾਈਮ ਵੇਟ ਕੀਤੀ, ਕਿਉਂਕਿ ਇੱਥੇ ਨਾ ਆਪਾਂ ਨੇ ਜਿਹੜੀ ਸ਼ਗਨ ਦੀ ਬਾਸਕਟ ਹੁੰਦੀ ਆ, ਪਲੱਸ ਜਿਵੇਂ ਫਰੂਟ ਵਗੈਰਾ ਬਾਸਕਟ ਦੇ ਵਿੱਚ ਹੁੰਦੇ ਆ ਜਾਂ ਕੁਛ ਕੁੜੀ ਦੇ ਸ਼ਗਨ ਦਾ ਕੁਛ ਸਮਾਨ ਹੁੰਦਾ, ਸੋ ਉੱਧਰ ਉਹ ਲੈਣ ਗਏ ਹੋਏ ਸੀ। ਤਾਂ ਆਪਾਂ ਨੂੰ ਲੱਗਿਆ ਕਿ ਆਪਾਂ ਇੱਥੇ ਖੜ੍ਹੇ ਹੋ ਕੇ ਵੇਟ ਕਰ ਲੈਂਦੇ ਹਾਂ, ਕਿਉਂਕਿ ਜਦੋਂ ਵੀ ਉਹ ਫੈਮਿਲੀ ਆ ਜੂਗੀ ਤਾਂ ਆਪਾਂ ਇਕੱਠੇ ਜਾਵਾਂਗੇ, ਕਿਉਂਕਿ ਆਪਣੀ ਫੈਮਿਲੀ ਦਾ ਫੰਕਸ਼ਨ ਆ ਤੇ ਆਪਾਂ ਇਕੱਠੇ ਜਾਂਦੇ ਹੀ ਸੋਹਣੇ ਲੱਗਦੇ ਆ। ਸੋ ਗੱਲਾਂ ਬਾਤਾਂ ਕਰਦੇ ਹੋਏ ਖੁਸ਼ੀ ਦੇ ਨਾਲ ਆਪਾਂ ਪਹੁੰਚ ਗਏ ਆਪਣੀ ਮੇਨ ਸਟੋਪ ਦੇ ਉੱਪਰ, ਜਿਹੜਾ ਕਿ ਹੈਗਾ ਆ ਰਿਸੋਰਟ, ਜੋ ਕਿ ਆਪਣੇ ਫਰੀਦਕੋਟ ਤੋਂ ਕੋਟਕਪੂਰਾ ਰੋਡ 'ਤੇ ਸੀਗਾ। ਉਹਨਾਂ ਨੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਸੀ, ਬਹੁਤ ਹੀ ਵਧੀਆ ਪਲੇਸ ਸੀ ਜਿੱਥੇ ਬੁਕਿੰਗ ਹੋਈ ਹੋਈ ਸੀਗੀ। ਫਸਟ ਆਫ ਆਲ ਲੇਡੀਜ਼ ਨੇ ਐਂਟਰ ਕੀਤਾ। ਲੇਡੀਜ਼ ਨੂੰ ਐਂਟਰ ਕਰਨ ਤੋਂ ਉਹਨਾਂ ਨੇ ਜੂਸ ਵਗੈਰਾ ਜਾਂ ਸਰਵ ਕੀਤਾ। ਬਹੁਤ ਵਧੀਆ ਲੱਗੀ ਇਹਨਾਂ ਦੀ ਕੇਟਰਿੰਗ ਸਰਵਿਸ, ਬਹੁਤ ਜ਼ਿਆਦਾ ਵਧੀਆ ਸੀਗੀ। ਆਓ ਇਨਡੋਰ ਤੋਂ ਇਲਾਵਾ ਬਾਹਰ ਦੇ ਵੀ ਮਤਲਬ ਕਿ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਸੀ, ਪਲੱਸ ਮੌਸਮ ਇੰਨਾ ਵਧੀਆ ਸੀ। Then gents ਦੀ ਐਂਟਰੀ ਹੋਈ। ਸੋ ਆਪਾਂ ਸਾਰਿਆਂ ਨੇ ਐਂਟਰ ਕੀਤਾ ਜੀ ਆਪਣੀ ਮੇਨ ਹਾਲ ਦੇ ਵਿੱਚ, ਜਿੱਥੇ ਕਿ ਸਾਰਾ ਫੰਕਸ਼ਨ ਸੀਗਾ। ਇੱਥੇ ਆ ਕੇ ਸਾਰਿਆਂ ਤੋਂ ਪਹਿਲਾਂ ਮਤਲਬ ਕਿ ਥੋੜ੍ਹਾ ਜਿਹਾ ਮੈਂ ਕੈਪਚਰ ਕੀਤਾ। ਅਕੋਰਡਿੰਗ ਟੂ ਮੀ, ਆਪਣੀ ਜਿਵੇਂ ਮਿਡਲ ਕਲਾਸ ਜਾਂ ਅਪਰ ਕਲਾਸ ਫੈਮਿਲੀ ਵਾਸਤੇ ਇਹ ਜਿਹੜਾ ਰਿਸੋਰਟ ਆ ਬਹੁਤ ਵਧੀਆ। ਤੁਸੀਂ ਵੀ ਆਪਣੇ ਅਗਰ ਇੱਥੇ ਮੇਰੇ ਨੇੜੇ ਤੇੜੇ ਦੇ ਹੋ ਤਾਂ ਤੁਸੀਂ ਵੀ ਇੱਥੇ ਵਿਜ਼ਿਟ ਕਰ ਸਕਦੇ ਹੋ ਆਪਣੇ ਫੈਮਿਲੀ ਫੰਕਸ਼ਨ ਦੇ ਲਈ। ਆਪਾਂ ਨੂੰ ਬਹੁਤ ਵਧੀਆ ਲੱਗੀ ਜਗ੍ਹਾ। ਸੋ ਇੱਥੇ ਆਪਾਂ ਐਂਟਰ ਕਰਕੇ ਇਹ ਛੋਟੀ ਗੁੜੀਆ ਤੁਹਾਨੂੰ ਹੈਲੋ ਹੈਲੋ ਕਰਦੀ ਪਈ ਆ। ਸੋ then ਆਪਾਂ ਨੇ ਆਪਣੀ ਜ਼ਰੂਰਤ ਦੇ ਅਕੋਰਡਿੰਗ ਚਾਹ ਵਗੈਰਾ ਲਈ ਸੀ। ਆਪਾਂ ਸਾਰੇ ਇੱਥੇ ਬੈਠ ਗਏ ਸੀਗੇ। ਸੋ ਮਤਲਬ ਮੰਮੀ ਮੇਰੇ ਨਾਲ ਕੁਛ ਗੱਲ ਕਰਦੇ ਪਏ ਹੋਣੇ ਆ। Then ਆਪਾਂ ਨੇ ਚਾਹ ਵਗੈਰਾ ਲਈ। ਉਸ ਤੋਂ ਬਾਅਦ ਜਿਹੜੀ ਆਪਣੀ ਨਿਊ ਫਰੈਸ਼ਰ ਜੋੜੀ ਹੈਗੀ ਆ, ਉਹਨਾਂ ਨੂੰ ਸਟੇਜ ਦੇ ਉੱਪਰ ਲਿਆਂਦਾ ਗਿਆ, ਡਾਂਸ ਕਰਵਾਇਆ ਗਿਆ।
ਸੋ ਤੁਹਾਨੂੰ ਮੇਰੇ ਵਲੌਗਸ ਕਿੱਦਾਂ ਦੇ ਲੱਗਦੇ ਹੁੰਦੇ? ਜਿਵੇਂ ਕਿ ਮੈਂ ਥੋੜ੍ਹੀ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਤੁਹਾਨੂੰ ਸਾਰਾ ਸ਼ੋਅ ਕਰਾਂ ਜੋ ਵੀ ਮਤਲਬ ਕਿ ਹੈ ਨਾ ਮੇਰੀ ਲਾਈਫ ਦੇ ਵਿੱਚ ਆ ਜਾਂ ਕੁਛ ਵੀ ਆ, ਛੋਟੀਆਂ ਛੋਟੀਆਂ ਖੁਸ਼ੀਆਂ, ਮੈਨੂੰ ਇਹ ਹੁੰਦਾ ਵੰਡਣ ਨਾਲ ਹੀ ਖੁਸ਼ੀਆਂ ਵੱਧਦੀਆਂ, ਮੇਰੀ ਪਹਿਲੀ ਥਿੰਕਿੰਗ ਇਹ ਆ। ਸੋ ਉਹਨਾਂ ਦੇ ਡਾਂਸ ਤੋਂ ਬਾਅਦ then ਉਹਨਾਂ ਨੂੰ ਸਟੇਜ ਦੇ ਉੱਪਰ ਉੱਥੇ ਸਿਟਿੰਗ ਦਿੱਤੀ ਗਈ, ਕਿਉਂਕਿ ਉਹਨਾਂ ਦੀ ਜਿਹੜੀ ਆ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਉਹਨਾਂ ਦੀ ਰਿੰਗ ਸੈਰਮਨੀ ਦੀ ਜਿਹੜੀ ਰਸਮ ਆ ਸਟਾਰਟ ਹੋ ਗਈ ਸੀਗੀ। ਸੋ ਇੱਦਾਂ ਦਾ ਰਿਹਾ ਕੁਛ ਸਾਡਾ ਅੱਜ ਦਾ ਫੰਕਸ਼ਨ, ਜਿਹੜੇ ਕਿ ਰਿੰਗ ਸੈਰਮਨੀ ਦਾ ਫੰਕਸ਼ਨ ਸੀਗਾ। ਆਪਾਂ ਨੇ, ਮੈਂ ਸਰਦਾਰ ਸਾਹਿਬ ਨੇ ਹਰ ਵਾਰ ਦੀ ਤਰ੍ਹਾਂ ਮੈਚਿੰਗ ਪਾਇਆ ਸੀ। ਸਿਸਟਰ ਮੇਰੇ ਨਾਲ ਬੈਠੇ ਸੀ, ਬਹੁਤ ਇੰਜੋਏ ਕੀਤਾ ਕਿਉਂਕਿ ਸਾਡਾ ਆਪਣਾ ਫੈਮਿਲੀ ਫੰਕਸ਼ਨ ਸੀਗਾ। ਸੋ ਬਣੇ ਰਹੋ ਮੇਰੀਆਂ ਨੈਕਸਟ ਵੀਡੀਓਜ਼ ਦੇ ਵਿੱਚ, because ਮੈਂ ਤੁਹਾਡੇ ਨਾਲ ਸਾਰਾ ਕੁਝ ਮੈਰਿਜ ਤੱਕ ਸ਼ੇਅਰ ਕਰੂੰਗੀ। ਸੋ ਮਿਲਦੀ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।